Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਅਸੀਂ ਅ, ਮਿੱਠਾਪੁਰ ਦੇ ਵਿੱਚ ਹਾਂ। ਇਹ ਲਿੰਕ ਰੋਡ ਹੈ, ਖਾਂਬਰਾ ਚਰਚ ਵੱਲ ਨੂੰ ਜਾਂਦਾ ਹੈ ਔਰ ਇਸ ਇਸ ਰੋਡ ਤੋਂ ਚਰਚ ਕਾਫੀ ਸ਼ਰਧਾਲੂ ਜਾਂਦੇ ਨੇ। ਸੋ ਇਹ ਏਰੀਆ ਅਠੱਤੀ ਨੰਬਰ ਵਾਰਡ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਜੀ ਇੱਧਰ ਦਿਖਾਓ, ਜਿਹੜਾ ਕਿ ਸੀਵਰੇਜ ਲੀਕੇਜ ਹੈ ਔਰ ਲੋਕਾਂ ਦਾ ਇੱਥੋਂ ਲੰਘਣਾ ਬੁ- ਬੁਰਾ ਹਾਲ ਹੋਇਆ ਪਿਆ। ਇਹ ਦੇਖੋ ਲੋਕੀ ਕਿੱਦਾਂ ਹੌਲੀ ਹੌਲੀ, ਉਹ ਦਿਖਾਓ, ਇੱਥੇ ਕੋਈ ਨਾ ਕੋਈ ਡਿੱਗ ਕੇ ਸੱਟ ਵੀ ਲਵਾਉਂਦਾ ਹੋਣਾ। ਠੀਕ ਹੈ ਜੀ। ਆ ਇੱਥੇ ਆ ਗਟਰ ਚੋਂ ਪਾਣੀ ਨਿਕਲ ਆ ਰਿਹਾ, ਆ ਦਿਖਾਈ ਗਟਰ ਚੋਂ ਪਾਣੀ। ਇੱਥੇ ਆਵਾਜਾਈ ਵੀ ਬਹੁਤ ਜ਼ਿਆਦਾ ਹੈ ਕਿਉਂਕਿ ਵਰਲਡ ਫੇਮਸ ਚਰਚ ਹੈ ਖਾਂਬਰਾ ਔਰ ਆਪਣੇ ਕਾਫੀ ਦੂਰੋਂ ਦੂਰੋਂ ਲੋਕ ਜਿਹੜੇ ਕਿ ਬੱਸ ਸਟੈਂਡ ਤੋਂ ਇੱਥੇ ਚਰਚ ਆਉਂਦੇ ਆ ਔਰ ਆਟੋ ਦੇ ਵਿੱਚ ਆਉਂਦੇ ਆ, ਇਸ ਤੋਂ ਇੱਥੋਂ ਹੀ ਲੰਘਦੇ ਨੇ। ਔਰ ਮਤਲਬ ਕਿ ਇਹ ਵਰਲਡ ਫੇਮਸ ਚਰਚ ਜਿਹੜਾ ਆਪਣਾ, ਲੋਕੀ ਬੰਬੇ, ਮੁੰਬਈ, ਕਈ ਜਗ੍ਹਾ ਤੋਂ ਆਉਂਦੇ ਆ। ਤੇ ਆ ਦੇਖੋ, ਇੱਥੇ ਹਾਲਾਤ ਦਿਖਾ ਰਹੇ ਆ ਤੁਹਾਨੂੰ। ਆ ਦਿਖਾ ਇਹਨਾਂ ਦੇ ਹਾਲਾਤ ਦਿਖਾਓ, ਕਿੰਨਾ ਔਖਾ ਹੋ ਹੋ ਕੇ ਲੋਕੀ ਲੰਘਦੇ ਨੇ। ਔਰ ਪ੍ਰਸ਼ਾਸਨ ਨੂੰ ਆਹ ਦਿਖਾਇਓ, ਪ੍ਰਸ਼ਾਸਨ ਘੂਕ ਸੁੱਤਾ ਹੋਇਆ ਹੈ। ਇਹ ਅਠੱਤੀ ਨੰਬਰ ਵਾਰਡ ਹੈ ਜੀ। ਇਸ ਵਾਰਡ ਤੋਂ ਸਾਡੇ ਡਿਪਟੀ ਮੇਅਰ ਜਿੱਤੇ ਨੇ। ਸੋ ਡਿਪਟੀ ਮੇਅਰ ਜੀ ਨੂੰ ਚਾਹੀਦਾ ਹੈ ਕਿ ਪਹਿਲ ਦੇ ਆਧਾਰ ਤੇ ਇਹਨੂੰ ਠੀਕ ਕਰਾਇਆ ਜਾਵੇ। ਇੱਥੇ ਅਗਰ ਸੀਵਰੇਜ ਦੀ ਜੋ ਵੀ ਪ੍ਰੋਬਲਮ ਹੈ, ਉਸ ਨੂੰ ਠੀਕ ਕੀਤਾ ਜਾਵੇ। ਉਹ ਆਟੋ ਦਿਖਾ, ਦੇਖੋ ਕਿਸ ਤਰ੍ਹਾਂ ਜਾ ਰਿਹਾ ਔਰ ਉਹ ਕਿਸੇ ਨਾ ਕਿਸੇ ਦੇ ਸੱਟ ਵੀ ਲੱਗ ਸਕਦੀ ਹੈ। ਔਰ ਆ ਜਾਓ, ਇਹਦੇ ਲਾਗੇ ਛਾਗੇ ਜਿਹੜੇ ਲੋਕ ਰਹਿ ਰਹੇ ਨੇ, ਉਹ ਗੰਦਗੀ 'ਚ ਰਹਿ ਰਹੇ ਨੇ ਔਰ ਬਿਮਾਰੀ ਦਾ ਘਰ ਹੈ। ਇੱਥੇ ਮੱਛਰ ਪਨਪਦਾ ਹੋਏਗਾ। ਠੀਕ ਹੈ ਜੀ। ਇਹ ਡਿਪਟੀ ਮੇਅਰ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਇਹਨੂੰ ਠੀਕ ਹੈ।
ਇਹਨਾਂ ਦਾ ਕੰਮ ਵੀ ਪੂਰਾ ਕਰੋ ਨਾ।
ਇੱਕ ਮਿੰਟ, ਇੱਕ ਮਿੰਟ ਜੀ। ਹਾਂਜੀ, ਕਿ
ਸਾਰੇ ਜਿੰਨੀਆਂ ਫੋਟੋਆਂ ਖਿੱਚ ਕੇ ਲੈ ਕੇ ਜਾਂਦੇ, ਕੰਮ ਪੂਰਾ ਨਹੀਂ ਹੁੰਦਾ ਇੱਥੇ। ਸੱਟਾਂ ਲੱਗਦੀਆਂ, ਜਨਾਨੀਆਂ ਡਿੱਗਦੀਆਂ ਇੱਥੇ। ਠੀਕ ਹੈ ਭਾਜੀ, ਇਹਨਾਂ ਨੂੰ ਠੀਕ ਕਰਵਾਓ।
ਮੈਂ ਇੱਥੇ ਜਿਹੜੇ ਡਿਪਟੀ ਮੇਅਰ ਆਪਣੇ, ਉਹ ਇੱਥੋਂ ਹੀ ਜ- ਜਿੱਤੇ ਨੇ ਕਾਉਂਸਲਰ।
ਓਕੇ ਜੀ, ਹੂੰ
ਮੈਂ ਉਹਨਾਂ ਨੂੰ ਵੀ ਅਪੀਲ ਕਰ ਰਿਹਾ ਔਰ ਵਧੀਆ ਆਪਣੇ ਹੈਗੇ ਉਹਨਾਂ ਨੂੰ।
ਸਾਡੀ ਵਾਈਫ ਡਿੱਗੀ ਇੱਥੋਂ, ਸੱਟਾਂ ਲੱਗੀਆਂ, ਪੈਸੇ ਲੱਗਦੇ, ਕੌਣ ਦਿੰਦਾ? ਗਰੀਬ ਦੀ ਕੋਈ ਮਦਦ ਕਰਦਾ? ਕੋਈ ਵੀ ਨਹੀਂ ਕਰਦਾ। ਜਿਹੜਾ ਤੋਂ ਹੈਗਾ ਉਹ ਕੋਈ ਦਿੰਦਾ ਆਪਣੇ ਕੋਲੋਂ? ਠੀਕ ਹੈ ਨਾ ਭਾਜੀ, ਆਹ ਕਰਵਾਓ ਯਾਰ।
ਠੀਕ ਹੈ। ਸੋ ਆਪਾਂ ਡਿਪਟੀ ਸਾਹਿਬ ਨੂੰ ਗੁਜ਼ਾਰਿਸ਼ ਕਰਾਂਗੇ ਕਿ ਜੀ ਇਹਦੇ ਵੱਲ ਧਿਆਨ ਦਿਓ ਔਰ ਪਹਿਲ ਦੇ ਆਧਾਰ ਤੇ ਇਹਨੂੰ ਠੀਕ ਕੀਤਾ ਜਾਵੇ।
ਸਾਡੀ ਦਰਖਾਸਤ ਹੈ ਸਰਕਾਰ ਤੋਂ, ਚੰਨੀ ਸਾਹਿਬ ਤੋਂ, ਕਿ ਸੜਕ ਬਣਾਈ ਜਾਵੇ। ਰੋਜ਼ ਇੱਥੋਂ ਲੱਖਾਂ ਲੋਕੀ, ਹਜ਼ਾਰਾਂ ਲੋਕੀ ਲੰਘਦੇ ਨੇ। ਹਾਂਜੀ, ਅਸੀਂ ਵੋਟਾਂ ਪਾ ਕੇ ਇਸੇ ਕੰਮ ਨੂੰ ਜਿਤਾਇਆ ਹੈ।
ਮੈਂ ਕਿਹਾ ਜੀ, ਇਹ ਹਾਲਾਤ ਜਿਹੜੇ ਸੜਕ ਦੇ ਉੱਤੇ, ਕੀ ਕਹਿਣਾ ਚਾਹੋਗੇ?
ये तो मैं यही कहना चाहता हूँ, ये अगर बन जाए, अच्छी हो जाए तो ठीक है। यहाँ तो बंदे गिर के लात पैर भी तोड़ लेते हैं अपने। कई मैंने एक दिन जा रहे थे, मेरे सामने बंदा भी गिर गया।
और इतनी गंदगी है ये।
हैं? इतनी गंदगी।
गंदा पानी है ना ये जो
सीवरेज का सारा पानी सीवरेज का है, इसी से बीमारी फैल रही है। सरकारें सुनती नहीं है।
आस पास में लोगों के घर भी है यहाँ।
हाँ, सारे घर हैं, मस्जिद है, कॉलोनी है, हैं, सारी कॉलोनियां बनी हैं। ये लोग पहले तो वादा कर लेते हैं कि मैं ये कर दूंगा, मैं वो कर दूं, कोई करके राजी नहीं है यहाँ।
कई सालों से है ना, कई सालों से ऐसे।
हाँ, हम दो साल से, कम से कम दो ढाई साल से देख रहा हूँ।
ਆਟੋ ਆ ਰਹੇ ਨੇ, ਆਹ ਦੇਖੋ ਕਿਸ ਤਰ੍ਹਾਂ ਹੌਲੀ ਹੌਲੀ ਲੰਘ ਰਹੇ ਨੇ ਔਰ ਪੂਰਾ ਹਿਲ ਜੁਲ ਕੇ ਲੰਘ ਰਹੇ ਨੇ। ਉਹ ਪਿੱਛੇ ਵੀ, ਪਿੱਛੇ ਦਾ ਵੀ ਮੰਜ਼ਰ ਦਿਖਾਇਓ ਜੀ। ਉਹ ਦੇਖੋ ਆਟੋ ਆਟੋ ਆ ਰਿਹਾ। ਪਰ ਆਹ ਦੇਖੋ ਕਿੰਨਾ ਗੰਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈ ਇਹ। ਇੱਥੇ ਮੱਛਰ ਪਨਪਦਾ ਹੋਏਗਾ, ਇਹੀ ਪਾਣੀ ਰਿਸ ਕੇ ਪਾਣੀ ਥਰੂ ਅੰਦਰ ਵੀ ਜਾਂਦਾ, ਹੁਣ ਲੋਕੀ ਬਿਮਾਰ ਹੁੰਦੇ ਹੋਣੇ ਆ। ਇਹ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਇਹਨੂੰ ਠੀਕ ਕਰਾਉਣਾ ਚਾਹੀਦਾ ਜੀ। ਦੇਖੋ ਕੀ ਹਾਲ ਆ, ਦੇਖੋ ਆਟੋ ਕਿਸ ਤਰ੍ਹਾਂ ਆ ਰਿਹਾ। ਇਹ ਸਾਡੇ ਡਿਪਟੀ ਮੇਅਰ ਜੀ ਦਾ ਏਰੀਆ ਹੈ ਔਰ ਵਧੀਆ ਆਪਣੇ ਮੇਅਰ ਸਾਹਿਬ ਨੇ ਔਰ ਕੰਮ ਮੌਜੂਦਾ ਸਰਕਾਰ ਦੇ ਮੇਅਰ ਨੇ। ਅਸੀਂ Police Darpan ਦੀ ਟੀਮ ਵੱਲੋਂ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗੇ ਕਿ ਇਸ ਇਸ ਸੀਵਰੇਜ ਤੇ ਖਾਸ ਨਿਗਾਹ ਰੱਖਣ, ਇਹਨੂੰ ਠੀਕ ਕਰਵਾਉਣ ਜਲਦ ਤੋਂ ਜਲਦ। ਠੀਕ ਹੈ ਜੀ, ਆਪਾਂ ਦੀ ਗੱਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ। ਆਪਾਂ ਉਹਨਾਂ ਨੂੰ ਲਾਈਨ ਤੇ ਲੈਂਦੇ ਆ, ਲਾਈਨ ਤੇ ਲੈਂਦੇ ਆ ਜੀ ਉਹਨਾਂ ਨੂੰ। ਔਰ ਇੱਥੇ ਦੇਖੋ ਜੀ, ਬੜੀ ਦੂਰੋਂ ਦੂਰੋਂ ਲੋਕ ਆ ਰਹੇ ਜਿਹੜੇ ਚਰਚ ਜਾਂਦੇ ਨੇ। ਔਰ ਇਹ ਇਹ ਲੋਕ ਕੀ ਸੋਚਦੇ ਹੋਣੇ ਆ ਕਿ ਸਾਡੇ ਮੇਅਰ ਸਾਹਿਬ ਦਾ ਵਾਰਡ ਹੈ ਔਰ ਇੱਥੋਂ ਹੀ ਉਹ ਕੌਂਸਲਰ ਜਿੱਤੇ ਨੇ ਅਠੱਤੀ ਨੰਬਰ ਤੋਂ, ਔਰ ਉਸ ਦੀ ਇਹ ਦੁਰਦਸ਼ਾ। ਔਰ ਮੇਅਰ ਸਾਹਿਬ ਨਾਲ ਆਪਾਂ ਲਾਈਨ ਤੇ ਲੈ ਕੇ ਗੱਲ ਕਰਾਂਗੇ।
ਬਹੁਤ ਤੰਗ ਹੁੰਨੇ ਅਸੀਂ ਇੱਥੋਂ ਲੰਘ ਰਹੇ, ਬਹੁਤ ਤੰਗ ਹੁੰਨੇ, ਬਹੁਤ ਤੰਗ ਹੁੰਨੇ। ਇਹ ਬਣਦੀ ਨਹੀਂ ਰੋਡ, ਬਹੁਤ ਟਾਈਮ ਹੋ ਗਿਆ।
ਕਈ ਸਾਲਾਂ ਤੋਂ, ਕਈ ਸਾਲਾਂ ਤੋਂ ਦੇਖੋ ਜੀ ਲੋਕੀ ਕਲਪੇ ਪਏ ਆ, ਲੋਕੀ ਕਲਪ ਕਲਪ ਬੋਲਦੇ ਪਏ ਆ। ਔਰ ਆਪਣੇ ਜਲੰਧਰ ਦੇ ਕਈ ਏਰੀਆ ਦੇ ਵਿੱਚੋਂ ਇਹ ਇੱਥੇ ਚਰਚ ਆਉਂਦੇ ਨੇ ਲੋਕ। ਔਰ ਦੇਖੋ ਲੋਕ ਦੱਸਦੇ ਪਏ ਨੇ ਕਿ ਇੱਥੇ ਡਿੱਗ
ਬਣਾਓ, ਕਲੋਨੀ ਕੱਟੀ ਜਾ ਰਹੀ ਹੈ ਪਿੱਛੇ ਆ, ਪਿੱਛੇ ਕਲੋਨੀ ਨਵੀਂ ਕੱਟ ਰਹੀ ਹੈ। ਇੱਥੇ ਰੋਡ ਚਾਹੀਦੀ ਹੈ, ਬਣਨੀ ਚਾਹੀਦੀ ਹੈ। ਦੇਖੋ ਬਹੁਤ ਬੁਰਾ ਹਾਲ ਹੈ।
ਇਹ ਕਈ ਸਾਲਾਂ ਤੋਂ ਹੈ ਨਾ ਜਿਸ ਤਰ੍ਹਾਂ।
ਕਈ ਸਾਲਾਂ ਤੋਂ ਦੇਖ ਰਿਹਾ, ਮੈਨੂੰ ਤਾਂ ਸਾਲ ਹੋ ਗਿਆ ਰੋਡ ਦੇਖਦੇ ਹੋਏ, ਇਦਾਂ ਹੀ ਟੁੱਟੀ ਪਈ ਹੈ ਜੀ।
ਸਾਲ ਹੀ ਏਦਾਂ, ਸਾਲ ਏਦਾਂ ਹੀ ਹੈ।
ਹਾਂਜੀ।
ਸਾਲ ਨਹੀਂ, ਕਿੰਨੇ ਸਾਲਾਂ ਤੋਂ ਏਦਾਂ ਹੀ ਹੈ, ਕੋਈ ਕਾਰਵਾਈ ਨਹੀਂ ਹੈ ਭਾਜੀ। ਇਸ ਰੋਡ ਦੀ ਹਾਲਤ ਦੇਖੋ।
ਹਾਂਜੀ ਹਾਂਜੀ, ਆਪਾਂ ਕਰਦੇ ਹਾਂ ਜੀ, ਆਪਾਂ ਡਿਪਟੀ ਸਾਹਿਬ ਨੂੰ ਕਹਿੰਦੇ ਆ।
ਹਾਂਜੀ ਹਾਂਜੀ, ਕਰੋ ਕਰੋ, ਇੱਥੇ ਬਹੁਤ ਰੌਲਾ ਪੈਂਦਾ।
ਹਾਂਜੀ, ਡਿਪਟੀ ਸਾਹਿਬ, ਡਿਪਟੀ ਸਾਹਿਬ, ਮੇਅਰ ਸਾਹਿਬ, ਇਹ ਤੁਸੀਂ ਧਿਆਨ ਦਿਓ ਇਹਦੇ ਵੱਲ, ਖਾਸ ਧਿਆਨ ਦਿਓ ਜੀ। ਆਪ यहीं रहते हो जी?
हाँ जी सर, यहीं पे रहते हैं। तो सीवर का कम से कम साल हो गया सर, यही हाल है। मतलब बहता रहता है पानी और बहुत बुरा, लोगों को आने जाने में बहुत दिक्कत, हम लोगों को रहने में बड़ी दिक्कत हो रही है। स्मेल बहुत आती है, मच्छर बहुत पैदा हो रहे हैं, यहाँ से बच्चे बीमार पड़ रहे हैं। और इसके बारे में हम काउंसलर साहब के पास भी गए, और उनके पास जाने के बाद भी कोई सुनवाई अभी तक नहीं हुई है। तीन चार बारी चक्कर लगाए, सभी को बोल चुके हैं, इलेक्शन भी निकल गया।
ये ये सीव, सीवरेज का पानी है ना, सीवरेज लीकेज है सब।
हाँ जी सर, सीवरेज का पानी है, आगे वहाँ पे ज्वाइंट नहीं हुआ है। ये गवर्नमेंट का काम है जो मेन रोड पे आगे अभी ज्वाइंट नहीं हुआ, पाँच फुट बाकी है ये ज्वाइंट होने के लिए।
अच्छा,
वो ज्वाइंट होगा तभी पानी जाएगा, क्योंकि ना इधर को जा रहा है पानी, उधर आगे लास्ट है और इधर आगे लास्ट है। इधर जुड़ना है, सिर्फ पाँच फुट ज्वाइंट छोड़ दिया उन्होंने गवर्नमेंट ने। अगर वो जुड़ जाता है फिर उसके बाद जो है पानी आराम से जाएगा।
जो अपने एरिया के अभी नए काउंसलर भी हैं और डिप्टी मेयर भी हैं, आप उनसे कोई बेनती करोगे?
हाँ जी हाँ जी हाँ जी। हाँ, उनसे अ, बहुत बड़ी विनती है और मिल के आए हैं सर से एक बारी की जो है इसका कुछ कराया जाए, तो उन्होंने फ़ोन भी कराया था, पर अभी तक कॉरपोरेशन ने इसकी सुनवाई कोई नहीं की। और मैं काउंसलर साहब से विनती करूंगा।
उन्होंने आश्वासन क्या दिया था कि कितने टाइम में काम?
सर आश्वासन तो कह रहे थे कि मतलब दूसरे दिन ही हो जाएगा, पर फ़ोन भी किया उन्होंने और हम लोगों ने भी फ़ोन किया कॉरपोरेशन को, वीडियो भी बना के भेजी, पर आज तक कोई सुनवाई नहीं हुई। वो कहते हैं, कॉरपोरेशन कहता है कि इलीगल है, इलीगल है, पर मेन रोड का इलीगल हो ही नहीं सकता।
अनलीगल।
डाला तो कॉरपोरेशन ने, गवर्नमेंट ने इसको, ठीक है ना जी, तो इलीगल कैसे हो जाएगा?
हाँ, सही
सभी का नक्शा पास हुआ है, हर चीज़ पास हुआ है, तो कैसे इलीगल हो जाएगा?
सही बात है। हाँ, आपका नक्शा उक्शा सब पास है ना, जब दिया तो फिर फैसिलिटी तो देनी चाहिए ना।
सारा कुछ पास हो जी, फैसिलिटी देनी चाहिए गवर्नमेंट को। हमने टैक्सी दिया है, पैसे पे, पे किए हैं, तो देनी तो चाहिए फैसिलिटी ना।
एक चीज देखने वाली है, अगर अगर मान लीजिए अभी कोई अपने सीएम साहब सरदार भगवंत सिंह मान जी अगर इस रोड से अभी आज उनका प्रोग्राम हो ना जाने का, तो ये रातों रात ठीक की जाएगी।
हाँ जी हाँ जी हाँ जी हाँ जी, रातों रात रातों रात फिर तो ठीक हो ही जाने हो ही जाएगी हो ही जाएगी सिर्फ।
आप देखना इस चीज को। तो आप भगवंत मान साहब से कोई बेनती करो कि आप एक एक इधर से राउंड लगाओ,
देखो अ, भगवान अ, मान साहब से भी विनती है और अ,
उनको बोलो जी इधर एक राउंड लगाएं, तो ये देखो ये देखो रातों रात सड़क भी बन जानी है, सड़क भी बन जानी है और ये ठीक भी हो जाना।
एक राउंड, हाँ फिर रातों रात की सब कुछ बन जाएगा फिर, क्योंकि उनको आना जाना तो है नहीं इधर से। और मैं अपने काउंसलर जो हमारे एरिया के काउंसलर हैं उनसे बहुत बड़ी विनती है, हाथ जोड़ के विनती है कि सर इसको प्लीज़ कराया जाए, उनकी बहुत मेहरबानी होगी सर। ठीक है, Thank you.
ਠੀਕ ਹੈ, ਧੰਨਵਾਦ। ਹਾਂਜੀ, ਆਪਾਂ ਨਾ ਇਸ ਵਾਰਡ ਦੇ ਅਠੱਤੀ ਨੰਬਰ ਵਾਰਡ ਦੇ ਕੌਂਸਲਰ ਸਾਡੇ ਜੋ ਸਾਡੇ ਡਿਪਟੀ ਮੇਅਰ ਮਲਕੀਤ ਜੀ ਨੇ, ਉਹਨਾਂ ਨੂੰ ਲਾਈਨ ਤੇ ਲੈਂਦੇ ਆ ਤੇ ਉਹਨਾਂ ਨਾਲ ਗੱਲ ਕਰਾਂਗੇ ਕਿ ਜੀ ਇਹਦਾ ਕੋਈ ਹੱਲ ਹੈ ਕਿ ਨਹੀਂ ਹੈ, ਤੇ ਜੇ ਹੈ ਤਾਂ ਕਿੰਨੇ ਚਿਰ 'ਚ ਹੈ। ਆਪਾਂ ਉਹਨਾਂ ਨੂੰ ਲਾਈਨ ਤੇ ਲੈਂਦੇ ਹਾਂ। ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਠੀਕ ਠਾਕ ਜੀ?
ਠੀਕ ਠਾਕ ਹੋ?
ਹਾਂ ਸਰ, ਪੱਤਰਕਾਰ ਬੋਲ ਰਿਹਾ ਸੀਗਾ Police Darpan ਅਖਬਾਰ ਤੋਂ ਔਰ ਲਾਈਵ ਚੱਲ ਰਿਹਾ ਜੀ।
ਹਾਂਜੀ ਭਾਜੀ।
ਸਰ, ਇੱਕ ਤੁਹਾਡੇ ਨਾ ਅਹ ਮਿੱਠਾਪੁਰ ਦੇ ਵਿੱਚ ਜਿਹੜੀ ਖਾਂਬਰਾ ਰੋਡ, ਅਹ ਖਾਂਬਰਾ ਚਰਚ ਵੱਲ ਨੂੰ ਸੜਕ ਜਾਂਦੀ ਹੈ ਨਾ ਜੀ, ਉੱਥੇ ਇੱਕ ਸੀਵਰੇਜ ਦੀ ਕਾਫੀ ਸਾਲਾਂ ਤੋਂ ਪ੍ਰੋਬਲਮ ਚੱਲ ਰਹੀ ਹੈ।
ਓਕੇ ਜੀ, ਓਕੇ ਜੀ।
ਤੇ ਤੁਸੀਂ ਵਧੀਆ ਸਾਡੇ ਮੇਅਰ ਵੀ ਹੋ ਔਰ ਇਸ ਏਰੀਏ ਦੇ ਕੌਂਸਲਰ ਵੀ ਹੋ, ਤੇ ਮਹੱਲੇ ਵਾਲੇ ਦੱਸਦੇ ਸੀਗੇ ਕਿ ਵੀ ਤੁਹਾਡੇ ਕੋਲ ਗਏ ਵੀ ਸੀਗੇ, ਤੇ ਮੈਂ ਕਿਹਾ ਜੀ ਮਾੜਾ ਜਿਹਾ ਟੋਟਾ ਜੋੜਨ ਵਾਲਾ ਜੁੜਵਾ ਕੇ ਤੇ ਇਹਨਾਂ ਦਾ ਹੱਲ ਕਰ ਦੇਣਾ ਸੀਗਾ ਜੀ।
ਮੈਂ ਕੱਲ ਕੱਲ ਹੱਲ ਕਰਦਾ ਭਾਈ, ਤੁਸੀਂ ਮੈਨੂੰ ਕੱਲ ਏਦਾਂ ਕਰੋ, ਬਾਰਾਂ ਕੁ ਵਜੇ ਫੋਨ ਕਰੋ ਭਾਜੀ ਮੈਨੂੰ ਇੱਕ ਵਾਰੀ ਯਾਦ ਕਰਾ ਦਿਓ ਮੈਨੂੰ ਇੱਕ ਵਾਰੀ।
ਹਾਂਜੀ, ਤੁਸੀਂ ਸਾਡੇ ਮੇਅਰ ਆ ਜੀ ਜਲੰਧਰ ਦੇ, ਹੁਣ ਤੁਹਾਨੂੰ ਹੀ ਦੱਸਣਾ ਸਾਰਾ ਕੁਝ।
ਨਹੀਂ ਨਹੀਂ, ਕੋਈ ਚਿੰਤਾ ਨਹੀਂ ਭਾਜੀ, ਕੰਮ ਕਰਨ ਲਈ ਬਣੇ ਆ, ਕੰਮ ਹੀ ਕਰਨਾ ਆਪਾਂ ਭਾਜੀ।
ਠੀਕ ਹੈ ਜੀ, ਠੀਕ ਹੈ ਜੀ। ਮੈਂ ਆਸ਼ਵਾਸਨ ਹੈ ਜੀ ਤੁਹਾਡੇ ਵੱਲ ਪੱਕਾ?
ਮੈਂ ਕਿਹਾ ਇੱਕ ਸੌ ਇੱਕ ਪਰਸੈਂਟ ਭਾਜੀ, ਨੋਟ ਕਰੋ, ਲਿਖ ਲਓ ਭਾਜੀ।
ਠੀਕ ਹੈ ਜੀ, thank you ਭਾਜੀ, thank you ਜੀ, thank you. Mithapur ਦੇ ਵਿੱਚ ਜਿਹੜਾ ਇਹ ਸੀਵਰੇਜ ਦਾ ਮਸਲਾ ਹੈ, ਜਿਹੜਾ ਕਾਫੀ ਟਾਈਮ ਤੋਂ, ਕਈ ਸਾਲਾਂ ਤੋਂ ਹੈ, ਔਰ ਪਹਿਲਾਂ ਜਿਹੜੇ ਕਾਂਗਰਸ ਪਾਰਟੀ ਦੇ ਕੌਂਸਲਰ ਰਹੇ ਆ, ਉਹਨਾਂ ਨੇ ਵੀ ਇਸ ਚੀਜ਼ ਦਾ ਕੋਈ ਹੱਲ ਨਹੀਂ ਕੀਤਾ। ਮੌਜੂਦਾ ਸਰਕਾਰ ਦੇ ਜਿਹੜੇ ਡਿਪਟੀ ਮੇਅਰ ਨੇ ਮਲਕੀਤ ਜੀ, ਉਹਨਾਂ ਵੱਲੋਂ ਹੁਣ ਆਸ਼ਵਾਸਨ ਦਿੱਤਾ ਗਿਆ ਕਿ ਦੋ ਚਾਰ ਦਿਨਾਂ 'ਚ ਇਹਦਾ ਹੱਲ ਕੀਤਾ ਜਾਊਗਾ ਔਰ ਇਹ ਮਿੱਠਾਪੁਰ ਦੇ ਲੋਕਾਂ ਲਈ ਖੁਸ਼ਖਬਰੀ ਵੀ ਹੈ ਔਰ ਰਾਹਤ ਵੀ ਹੈ। ਔਰ ਮੈਂ ਹਾਂ ਤੁਹਾਡਾ ਹਰਜੀਤ ਸਿੰਘ, ਗੁਰਜਿੰਦਰ ਗੋਰੀ ਦੇ ਨਾਲ।